ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਦੇ ਐਸ ਦੇ ਲਾਈਫ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ ਹੇਅਰ ਆਇਲ। ਜਿਵੇਂ ਕਿ ਸਾਰਿਆਂ ਨੂੰ ਹੀ ਇਹ ਪ੍ਰੋਬਲਮ ਆ ਕਿ ਜਿਹੜੇ ਆਪਣੇ ਹੇਅਰ ਨੇ ਉਹ ਜ਼ਿਆਦਾ ਟੁੱਟਦੇ ਨੇ ਅਤੇ ਡੈਂਡਰਫ ਦੀ, ਖੁਸ਼ਕੀ ਦੀ ਸਾਰਿਆਂ ਨੂੰ ਹੀ ਇਹ ਪ੍ਰੋਬਲਮ ਰਹਿੰਦੀ ਆ, ਅਤੇ ਉਹਦੇ ਲਈ ਆਪਾਂ ਅੱਜ ਇੱਕ ਤੇਲ ਤਿਆਰ ਕਰ ਰਹੇ ਹਾਂ। ਇਹ ਤਿਆ ਤੇਲ ਹੈ ਜਿਹੜਾ ਵਾਲਾਂ ਨੂੰ ਵੀ ਲੰਬੇ ਕਰਨ ਦੇ ਜਿਹੜਾ ਕਰਦਾ ਆ। ਅਤੇ ਆਪਾਂ ਚਲੋ ਫਿਰ ਚੱਲਦੇ ਹਾਂ ਵੀਡੀਓ ਦੇ ਵੱਲ। ਸਭ ਤੋਂ ਪਹਿਲਾਂ ਆਪਾਂ ਨੇ ਧਰਨਾ ਪੈਨ ਅਤੇ ਫਿਰ ਲੈ ਲੈਣੀਆਂ ਨੇ ਦੋ ਭਿੰਡੀਆਂ। ਭਿੰਡੀਆਂ ਦੇ ਵਿੱਚ ਜਿਹੜੇ ਆਪਾਂ ਚਾਰ ਚੁਫੇਰੇ ਜਿਹੜੇ ਉਹਦੇ ਲੌਂਗ ਲਗਾ ਦਾਂਗੇ ਅਤੇ ਇਹ ਭਿੰਡੀਆਂ ਨੂੰ ਆਪਾਂ ਜਿਹੜਾ ਇਹ ਤੇਲ ਦੇ ਸਰ੍ਹੋਂ ਦੇ ਤੇਲ ਦੇ ਵਿੱਚ ਪਾ ਦੇਵਾਂਗੇ। ਆਪਾਂ ਨੇ ਜਿਹੜਾ ਤੇਲ ਲਿਆ ਉਹ ਸਰ੍ਹੋਂ ਦਾ ਹੈ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਜਿਹੜਾ ਪਿਆਜ਼ ਹੈ ਇਹ ਆਪਣੇ ਵਾਲਾਂ ਦੀਆਂ ਜੜ੍ਹਾਂ ਨੂੰ ਜਿਹੜੇ ਆ ਮਜ਼ਬੂਤ ਕਰਦਾ ਅਤੇ ਵਾਲਾਂ ਨੂੰ ਝੜਨ ਤੋਂ ਰੋਕਦਾ। ਇਸ ਲਈ ਆਪਾਂ ਨੇ ਜਿਹੜਾ ਇਹ ਇਹਦੇ ਵਿੱਚ ਪਾ ਦਿੱਤਾ ਹੈ ਪਿਆਜ਼। ਪਿਆਜ਼ ਨੂੰ ਕਾਫੀ ਟਾਈਮ ਤੱਕ ਜਿਹੜਾ ਆਪਾਂ ਇਹਨੂੰ ਰਝਾਵਾਂਗੇ ਚੰਗੀ ਤਰ੍ਹਾਂ। ਬਰਾਊਨ ਹੋਣ ਲੱਗ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ। ਕਲੌਂਜੀ ਹੈ ਜਿਹੜੀ ਇਹ ਵੀ ਆਪਣੇ ਵਾਲਾਂ ਲਈ ਬਹੁਤ ਹੀ ਵਧੀਆ ਚੀਜ਼ ਆ। ਥਾਈਮੋਕਿਨੋਲ ਨਾਮ ਦਾ ਐਸਿਡ ਪਾਇਆ ਜਾਂਦਾ ਹੈ ਜੋ ਕਿ ਵਾਲਾਂ ਲਈ ਬਹੁਤ ਹੀ ਲਾਭਦਾਇਕ ਹੁੰਦਾ ਹੈ। ਅਤੇ ਹੁਣ ਆਪਾਂ ਇਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਮੇਥੀ। ਮੇਥੀ ਹੈ ਜਿਹੜੀ ਇਹ ਡੈਂਡਰਫ ਅਤੇ ਖੁਸ਼ਕੀ ਅਤੇ ਖਾਰਸ਼ ਦੇ ਲਈ ਬਹੁਤ ਫਾਇਦੇਮੰਦ ਹੁੰਦੀ ਆ। ਅਤੇ ਜਿਹੜੀ ਆਪਾਂ ਇਹਦੇ ਵਿੱਚ ਆਪਾਂ ਨੇ ਪਾਈ ਆ ਭਿੰਡੀ। ਭਿੰਡੀ ਦੇ ਵਿੱਚ ਆਇਰਨ, ਜ਼ਿੰਕ ਅਤੇ ਮੈਗਨੀਸ਼ੀਅਮ ਹੁੰਦੇ ਹਨ। ਇਹ ਜਿਹੜੇ ਤੱਤ ਨੇ ਅਤੇ ਇਹ ਆਪਣੇ ਜਿਹੜੇ ਸਿਰ ਦੇ ਵਾਲਾਂ ਦੇ ਲਈ ਬਹੁਤ ਹੀ ਲਾਭਦਾਇਕ ਹੁੰਦੇ ਨੇ। ਅਤੇ ਹੁਣ ਆਪਾਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਜਿੰਨਾ ਟਾਈਮ ਇਹ ਪੂਰਾ ਕਾਲਾ ਨਹੀਂ ਹੋ ਜਾਂਦਾ ਉਨ ਉਨਾ ਟਾਈਮ ਆਪਾਂ ਇਹਨੂੰ ਜਾਣੀ ਕਿ ਅੱਗ ਦੇ ਉੱਤੇ ਸਲੋ ਦੇ ਕਰਕੇ ਧਰ ਕੇ ਆਪਾਂ ਇਹਨੂੰ ਉਨਾ ਟਾਈਮ ਚਲਾਉਂਦੇ ਰਹਾਂਗੇ, ਵਿੱਚ ਵਿੱਚ ਦੀ ਕੜਛੀ ਫੇਰਦੇ ਰਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਬਰਾਊਨ ਹੋ ਰਿਹਾ ਅਤੇ ਹੋ ਚੁੱਕਿਆ ਇਹ ਕਾਲਾ ਪੂਰਾ। ਅਤੇ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਤੇਲ ਆ ਜਿਹੜਾ ਬਣ ਕੇ ਆਪਣਾ ਹੋ ਗਿਆ ਤਿਆਰ। ਅਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਜਦੋਂ ਠੰਡਾ ਹੋ ਜਾਊਗਾ ਤਾਂ ਆਪਾਂ ਇਹਨੂੰ ਕਿਸੇ ਵੀ ਖੁੱਲ੍ਹੇ ਭਾਂਡੇ ਦੇ ਵਿੱਚ ਪੁਣ ਲਾਂਗੇ। ਅਤੇ ਆਪਾਂ ਇਹਨੂੰ ਕਿਸੇ ਵੀ ਭਾਂਡੇ ਦੇ ਖੁੱਲ੍ਹੇ ਦੇ ਵਿੱਚ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ।
ਤੁਸੀਂ ਦੇਖ ਸਕਦੇ ਹੋ ਤੇਲ ਜਿਹੜਾ ਹੋ ਚੁੱਕਿਆ ਆਪਣਾ ਤਿਆਰ, ਪੂਰਾ ਕਾਲਾ ਕਾਲਾ ਹੋ ਚੁੱਕਿਆ। ਤੇ ਹੁਣ ਇਹ ਤੇਲ ਨੂੰ ਆਪਾਂ ਠੰਡਾ ਹੋਣ ਤੇ ਜਿਹੜਾ ਲਾ ਸਕਦੇ ਹਾਂ। ਠੰਡਾ ਹੋਣ ਤੇ ਆਪਾਂ ਜਿਹੜਾ ਇਹ ਤੇਲ ਲਗਾਉਣਾ ਕਿਵੇਂ ਆ, ਇਹ ਤੇਲ ਨੂੰ ਆਪਾਂ ਨਹਾਉਣ ਤੋਂ ਦੋ ਘੰਟੇ ਪਹਿਲਾਂ ਸਿਰ 'ਚ ਮਾਲਿਸ਼ ਕਰਨੀ ਹੈ ਚੰਗੀ ਤਰ੍ਹਾਂ, ਚੀਰਨੀਆਂ ਕੱਢ ਕੱਢ ਕੇ। ਤੇ ਮੇਰੇ ਬੇਟੇ ਦੇ ਵਾਲ ਜਿਹੜੇ ਕੱਟੇ ਹੋਏ ਨੇ, ਅਸੀਂ ਜੂੜਾ ਹੁਣ ਰੱਖਿਆ, ਇਹਦੇ ਲਈ ਮੈਂ ਪਹਿਲਾਂ ਵੀ ਯੂਜ਼ ਕੀਤਾ ਤੇ ਹੁਣ ਵੀ ਯੂਜ਼ ਕਰ ਰਹੀ ਹਾਂ ਮੈਂ। ਤੇ ਬਹੁਤ ਹੀ ਵਧੀਆ ਤੇਲ ਆ, ਤੁਸੀਂ ਟਰਾਈ ਕਰਕੇ ਦੇਖਿਓ ਤੇ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।